Aam Aadmi party ਦੇ ਮੰਤਰੀ Aman Arora ਨੂੰ ਅਦਾਲਤ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ ਔਰ ਉਹਨਾਂ ਦੀ ਦੋ ਸਾਲ ਦੀ ਸਜ਼ਾ ਇਕੱਤੀ ਜਨਵਰੀ ਤੱਕ ਟਾਲ ਦਿੱਤੀ ਗਈ ਹੈ। ਸੈਸ਼ਨ ਕੋਰਟ ਦੇ ਵਿੱਚ ਇਸ ਬਾਰੇ ਚਰਚਾ ਹੋਈ ਹੈ, ਨੌਂ ਘੰਟੇ ਤੱਕ ਬਹਿਸ ਚੱਲੀ ਹੈ ਔਰ ਸੁਣਵਾਈ ਦੇ ਵਿੱਚ ਆਖਿਰਕਾਰ ਰਾਹਤ ਦੇ ਦਿੱਤੀ ਗਈ Aman Arora ਨੂੰ। ਦਰਅਸਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਪਟੀਸ਼ਨ ਦੇ ਆਧਾਰ ਦੇ ਉੱਤੇ Aman Arora ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਉਹਨਾਂ ਨੂੰ ਝੰਡਾ ਲਹਿਰਾਉਣ ਤੋਂ ਰੋਕਣ ਦੇ ਲਈ ਇਹ ਪਟੀਸ਼ਨ ਪਾਈ ਗਈ ਸੀ। ਉਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਇਸ ਬਾਰੇ ਸੈਸ਼ਨ ਕੋਰਟ ਦੇ ਹੁਕਮ ਸੁਣਾ ਦਿੱਤੇ ਗਏ ਸੀ ਔਰ ਉਸੇ ਦੇ ਆਧਾਰ ਦੇ ਉੱਤੇ ਸੈਸ਼ਨ ਕੋਰਟ ਦੇ ਵੱਲੋਂ ਇਸ ਸੁਣਵਾਈ ਨੂੰ ਜਲਦ ਤੋਂ ਜਲਦ ਕਰਨ ਦੀ ਗੱਲ ਕੀਤੀ ਗਈ ਸੀ। ਪੱਚੀ ਜਨਵਰੀ ਜਿਹੜੀ ਕਿ ਲੰਘੇ ਕੱਲ੍ਹ ਦੀ ਤਰੀਕ ਹੈਗੀ ਹੈ, ਉਦੋਂ ਸੈਸ਼ਨ ਕੋਰਟ ਦੇ ਵਿੱਚ ਇਹ ਸੁਣਵਾਈ ਹੋਣੀ ਸੀਗੀ। ਖੈਰ, ਸੈਸ਼ਨ ਕੋਰਟ ਦੇ ਵਿੱਚ ਨੌਂ ਘੰਟੇ ਤੱਕ ਬਹਿਸ ਚੱਲਦੀ ਹੈ ਔਰ ਉਸ ਤੋਂ ਬਾਅਦ Aman Arora ਨੂੰ Clean Chit ਦੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ Aman Arora ਦੀ ਜਿਹੜੀ ਇਹ ਸੁਣਵਾਈ ਹੈਗੀ ਹੈ ਉਹ ਇਕੱਤੀ ਜਨਵਰੀ ਤੱਕ ਟਾਲ ਦਿੱਤੀ ਗਈ ਹੈ। ਯਾਨੀ ਕਿ ਜਿਹੜੀ ਦੋ ਸਾਲਾਂ ਦੀ ਜੇਲ੍ਹ ਦੀ ਕਾਰਵਾਈ ਹੈਗੀ ਹੈ ਉਹ ਇਕੱਤੀ ਤਰੀਕ ਤੱਕ ਟਾਲ ਦਿੱਤੀ ਗਈ ਹੈ ਔਰ ਇਕੱਤੀ ਤਰੀਕ ਤੋਂ ਬਾਅਦ ਉਸ ਕਾਰਵਾਈ ਦੇ ਉੱਤੇ ਅਮਲ ਲਿਆਂਦਾ ਜਾਵੇਗਾ। ਇਕੱਤੀ ਜਨਵਰੀ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ। ਹਾਲਾਂਕਿ ਅੱਜ ਛੱਬੀ ਜਨਵਰੀ ਹੈ, ਗਣਤੰਤਰ ਦਿਵਸ ਹੈ ਔਰ ਗਣਤੰਤਰ ਦਿਵਸ ਦੇ ਮੌਕੇ ਮੰਤਰੀ Aman Arora ਵੱਲੋਂ ਝੰਡਾ ਫਹਿਰਾਏ ਜਾਣ ਨੂੰ ਲੈ ਕੇ ਹਾਮੀ ਭਰ ਦਿੱਤੀ ਜਾਂਦੀ ਹੈ। Aman Arora ਜਿਹੜੇ ਨੇ ਉਹ ਇਸ ਫੈਸਲੇ ਤੋਂ ਬਾਅਦ ਕਾਫੀ ਖੁਸ਼ ਨਜ਼ਰ ਆਉਂਦੇ ਨੇ। ਉਹਨਾਂ ਨੇ ਮੌਜੂਦਾ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਪੰਜਾਬ ਹਰਿਆਣਾ ਹਾਈ ਕੋਰਟ ਤੋਂ ਲੈ ਕੇ ਸੁਨਾਮ ਸੈਸ਼ਨ ਕੋਰਟ ਤੱਕ ਦਾ ਧੰਨਵਾਦ ਕੀਤਾ ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਸੱਚਾਈ ਦੀ ਆਖਿਰਕਾਰ ਜਿੱਤ ਹੋਈ ਹੈ। ਪਰ ਜਿੱਤ ਅਜੇ ਮੁਕੰਮਲ ਤੌਰ ਤੇ ਨਹੀਂ ਹੋਈ ਹੈ। ਜਿਹੜੀ ਗ੍ਰਿਫਤਾਰੀ ਹੈ ਉਹ ਇਕੱਤੀ ਜਨਵਰੀ ਤੱਕ ਟਾਲੀ ਗਈ ਹੈ, ਇਕੱਤੀ ਤਰੀਕ ਤੱਕ ਉਹ ਗ੍ਰਿਫਤਾਰੀ ਟਾਲੀ ਗਈ ਹੈ ਔਰ ਇਸ ਗ੍ਰਿਫਤਾਰ ਦੇ ਟਲਣ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਹੰਗਾਮੇ ਜ਼ਰੂਰ ਹੋ ਸਕਦੇ ਨੇ। ਦੋ ਸਾਲ ਦੀ ਸਜ਼ਾ ਸੁਣਾਈ ਗਈ ਸੀ ਘਰੇਲੂ ਝਗੜੇ ਨੂੰ ਲੈ ਕੇ ਮੰਤਰੀ Aman Arora ਨੂੰ ਔਰ ਇਸੇ ਦੇ ਵਿੱਚ ਆਖਿਰਕਾਰ ਪੱਚੀ ਤਰੀਕ ਨੂੰ ਸੈਸ਼ਨ ਕੋਰਟ ਦੇ ਅੰਦਰ ਨੌਂ ਘੰਟੇ ਤੱਕ ਇਹ ਬਹਿਸ ਹੁੰਦੀ ਹੈ ਔਰ ਇਸ ਬਹਿਸ ਤੋਂ ਬਾਅਦ Aman Arora ਨੂੰ Clean Chit ਦੇ ਦਿੱਤੀ ਜਾਂਦੀ ਹੈ, ਇਕੱਤੀ ਤਰੀਕ ਤੱਕ ਗ੍ਰਿਫਤਾਰੀ ਟਾਲ ਦਿੱਤੀ ਜਾਂਦੀ ਹੈ। ਖੈਰ, ਇਸ ਮੌਕੇ Aman Arora ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ ਔਰ ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ ਅ, ਸੱਚਾਈ ਦੀ ਜਿੱਤ ਹੋਈ ਹੈ ਔਰ ਅ, ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ ਅ, ਅ, ਜਿਨ੍ਹਾਂ ਨੇ ਇਹੋ ਜਿਹੇ ਅ, ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ ਕੱਲ ਸਰ ਕੱਲ ਫਲੈਗ ਹੋਸਟ ਕਰੋਗੇ ਸਰ?
ਅ, ਉਹਦੀ ਕਨ- ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ ਪੀ I L ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ ਪੀ I L ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ।
ਕੱਲ੍ਹ ਸਾਰੇ ਤੁਸੀਂ ਨਿਊਜ਼ਪੇਪਰ ਅਖਬਾਰਾਂ 'ਚ ਵੀ ਆਇਆ ਕਿ ਸਵਾ ਦਸ ਵਜੇ ਤੋਂ ਸਵੇਰੇ ਬਹਿਸ ਸਟਾਰਟ ਹੋਈ ਤੇ ਸ਼ਾਮ ਨੂੰ ਸੱਤ ਵਜੇ ਤੱਕ ਚੱਲੀ।
ਤੇ ਜੱਜ ਸਾਹਿਬ ਨੇ ਅੱਜ ਕਿਹਾ ਕਿ ਜਿਹੜਾ ਹੈਗਾ ਕਿ ਜੀ ਕਾਫੀ ਬਹੁਤ ਜ਼ਿਆਦਾ ਡਾਕੂਮੈਂਟਸ ਹੈਗੇ ਨੇ, ਸਾਰਾ ਦੇਖਣ ਵਾਲੇ ਹੈਗੇ ਨੇ, ਤੇ ਇਕੱਤੀ ਤਰੀਕ ਤੱਕ ਉਹਦਾ ਜਿਹੜਾ ਹੈਗਾ ਉਹਨੂੰ ਰੱਖ ਦਿੱਤਾ ਇਕੱਤੀ ਤਰੀਕ ਨੂੰ ਫਾਈਨਲ ਫੈਸਲਾ, ਤੇ ਇਨ ਦਾ ਮੀਨ ਟਾਈਮ ਜਿਹੜੀ ਹੈਗੀ ਕਨਵਿਕਸ਼ਨ ਸਟੇ ਕਰਤੀ ਹੈਗੀ ਹੈ, ਤੇ ਇਕੱਤੀ ਤਰੀਕ ਤੱਕ ਕਨਵਿਕਸ਼ਨ ਸਟੇ ਹੈ।
ਆ ਰਿਹਾ, ਹਾਂ ਹਾਂਜੀ, ਆ ਰਿਹਾ ਸਰ।
ਤੇ ਫਾਈਨਲ ਉਹ ਕਹਿੰਦੇ ਸੀਗੇ ਜਿਹੜਾ ਸਾਰਾ ਮੈਂ ਦੇ ਕੇ, ਕਿਉਂਕਿ ਡਾਕੂਮੈਂਟਸ ਬਹੁਤ ਜ਼ਿਆਦਾ ਸੀ, ਦੋਨੇ ਪਾਰਟੀਆਂ ਦੇ ਆਰਗੂਮੈਂਟਸ ਬਹੁਤ ਸੀ, ਤੇ ਗੋ ਥਰੂ ਹੋ ਕੇ ਇਕੱਤੀ ਨੂੰ।
ਹੁਣ Aman Arora ਝੰਡਾ ਲਹਿਰਾ ਸਕਣਗੇ?
ਬਿਲਕੁਲ ਲਹਿਰਾ ਸਕਦੇ ਨੇ, ਕਿਉਂ ਨਹੀਂ ਲਹਿਰਾ ਸਕਦੇ? ਉੱਥੇ ਚਾਹੀਦੀ ਸੀ ਕਿ ਕਨਵਿਕਸ਼ਨ ਜਿਹੜੀ ਹੈਗੀ ਹੈ ਅ, ਹੁਣ ਸਟੇ ਹੋ ਗਈ ਹੈ। ਦੈਟ ਮੀਨ ਜਿਹੜੀ ਹੈਗੀ ਜੱਜਮੈਂਟ ਆਫ ਕਨਵਿਕਸ਼ਨ ਜਿਹੜੀ ਹੈਗੀ ਟ੍ਰਾਇਲ ਕੋਰਟ ਦੀ ਸਟੇ ਹੋ ਗਈ ਹੈ।
ਇਕੱਤੀ ਤੋਂ ਬਾਅਦ ਕੋਈ ਫੈਸਲੇ ਦੀ ਤਬਦੀਲੀ ਆ ਸਕਦੀ?
ਨਹੀਂ, ਉਹ ਤਾਂ ਦੇਖੋ, ਇਸ ਉੱਤੇ ਤਾਂ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਜੱਜ ਸਾਹਿਬ ਨੇ ਜਿਹੜਾ ਹੈਗਾ ਜੁਡੀਸ਼ੀਅਲ ਹੈਗਾ, ਉਹ ਤਾਂ ਬਸ ਅਸੀਂ ਤਾਂ ਹੋਪ ਫਾਰ the best ਹੀ ਕਹਿ ਸਕਦੇ ਹਾਂ।
ਕੱਲ੍ਹ Aman Arora ਦੇ ਕੇਸ ਵਿੱਚ ਆਰਗੂਮੈਂਟ ਹੋਈ ਸੀ। ਸ਼੍ਰੀ R S Cheema, senior counsel, argue counsel ਸੀ। ਉਹਨਾਂ ਦੀ ਕੱਲ੍ਹ ਸੱਤ ਵਜੇ ਆਰਗੂਮੈਂਟ ਕੰਪਲੀਟ ਹੋਈ ਹੈ ਤੇ ਅੱਜ ਆਰਡਰ ਤੇ ਸੀ ਤੇ ਕਾਫੀ ਲੈਂਥੀ ਆਰਗੂਮੈਂਟ ਸੀ। ਅੱਜ ਜੱਜ ਸਾਹਿਬ ਨੇ ਪ੍ਰੋਨਾਂਸ ਕੀਤਾ ਹੈ ਬਈ ਇੰਟਰਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਟਿਲ ਫਰਦਰ ਆਰਡਰ, ਜੋ ਵੀ ਨੈਕਸਟ ਡੇਟ ਆਏਗੀ, ਕਿਉਂਕਿ ਕਾਫੀ ਰਿਕਾਰਡ ਹੈ, ਕਾਫੀ ਲਾਅ ਪੁਆਇੰਟ ਹੈ ਤੇ ਹੁਣ ਕਨਵਿਕਸ਼ਨ ਸਟੇ ਹੋ ਗਈ ਹੈ। ਹੁਣ Aman Arora ਨੂੰ ਚ- ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਸੀ, ਉਹ ਸਾਰੀ ਸੋਲਵ ਹੋ ਚੁੱਕੀ ਹੈ। ਤੇ ਹੁਣ ਹੁਣ ਉਹ- ਕੋਈ ਉਹਨਾਂ ਦੇ ਖਿਲਾਫ ਖਤਮ ਹੀ, ਗੱਲ ਹੀ ਖਤਮ ਹੈ ਫਿਲਹਾਲ।
ਕਿ ਉਹ ਸਰਕਾਰੀ ਪ੍ਰੋਗਰਾਮ 'ਚ ਭਾਗ ਲੈ ਸਕਦੇ ਨੇ?
ਜੋ ਕਨਵਿਕਸ਼ਨ ਹੀ ਸਟੇ ਹੋ ਗਈ ਤਾਂ ਹਰ ਇੱਕ ਪਾਰਟੀਸਪੇਟ ਕਰ ਸਕਦੇ ਆ। ਬਾਕੀ ਡਿਟੇਲ ਆਰਡਰ ਹਜੇ ਅਪਲੋਡ ਹੋਇਆ ਨਹੀਂ। ਪ੍ਰਨਾਉਂਸ ਜੱਜ ਸਾਹਿਬ ਨੇ ਹੀ ਮੇਰੇ ਸਾਹਮਣੇ ਹੁਣ ਇਹੀ ਆਰਡਰ ਕੀਤਾ ਉਹਨਾਂ ਨੇ।
ਇਕੱਤੀ ਤਰੀਕ ਨੂੰ ਜਿਹੜਾ ਅ, ਅੱਗੇ ਦਾ ਰੱਖਿਆ ਗਿਆ ਹੈ, ਉਹਦੇ ਵਿੱਚ ਕੀ ਹੋ ਸਕਦਾ?
ਇਕੱਤੀ ਤਾਰੀਖ ਨੂੰ ਮਤਲਬ ਕਿ ਜੱਜ ਸਾਹਿਬ ਆਰਡਰ ਫਾਈਨਲ ਆਰਡਰ ਵੀ ਸੁਣਾ ਸਕਦੇ ਆ ਜਾਂ ਡੇਟ ਵੀ ਪਾ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ ਹੈ, ਕਿਉਂਕਿ ਆਰਗੂਮੈਂਟ ਹੈ, ਕਾਫੀ ਲਾਅ ਪੁਆਇੰਟ ਇਨਵੋਲਵ ਸੀ ਇਸ ਕੇਸ ਦੇ ਵਿੱਚ, ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ ਇਨ ਟਾਈਮ ਇਨ ਦਾ, ਕਿਉਂ ਅਦਰਵਾਈਜ਼ ਪ੍ਰਾਈਮਾ ਫੇਸ਼ੀ ਕੇਸ ਉਹਨਾਂ ਨੇ ਠੀਕ ਸਮਝਿਆ ਹੋਣਾ ਹੈ, ਅ- ਤਾਂ ਹੀ ਇੰਟਰਮ ਕੀਤੀ ਹੈ। ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ, ਉਹ ਇਕੱਤੀ ਨੂੰ ਪਤਾ ਲੱਗੇਗਾ ਕੀ ਹੈ, ਪਰ ਫਿਲਹਾਲ ਇਕੱਤੀ ਹੋ ਗਈ। ਅੱਜ ਹੁਣ Aman Arora ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ, ਲੈਜਿਸਲੇਚਰ ਜਾਣ ਦੀ ਪ੍ਰੋਬਲਮ ਨਹੀਂ ਹੈ, ਝੰਡਾ ਲਹਿਰਾਉਣ ਦੀ ਪ੍ਰੋਬਲਮ ਨਹੀਂ, ਕਿਉਂਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਹੁੰਦੀ ਹੈ, ਉਹ ਸਟੇ ਹੋ ਚੁੱਕੀ।
Subscribe to One India channel and never miss an update.